ਹਾਂਜੀ ਦੋਸਤੋ, ਕੀ ਹਾਲ ਚਾਲ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਬਈ ਤੁਹਾਡਾ ਕੀਮਤੀ ਸਮਾਂ ਆਪਾਂ ਨਹੀਂ ਖਰਾਬ ਕਰਦੇ, ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਵੀਡੀਓ ਵੱਲ। ਸੋ ਬਈ ਇਸ ਬੰਦੇ ਦੀ ਕਲਾਕਾਰੀ ਪਹਿਲਾਂ ਦੇਖੋ, ਝਾਤੀ ਮਾਰੋ ਇਸ ਬੰਦੇ ਨੂੰ। ਸੋ ਬਈ ਇਸ ਬੰਦੇ ਨੇ ਇੱਕ ਦਰਖਤ ਨੂੰ ਕੱਟ ਕੇ ਬਾਈ ਐਸਾ ਹੁਨਰ ਦਿਖਾਇਆ ਕਿ ਸਾਰੇ ਬੰਦੇ ਬਾਈ ਵੇਖ ਕੇ ਹੈਰਾਨ ਰਹਿ ਗਏ। ਕਿਆ ਬਾਤ ਹੈ ਯਾਰ, ਹਨਾ। ਦੇਖੋ ਵੀ ਇਸ ਬੰਦੇ ਨੇ ਇੱਕ ਕਟਰ ਦੇ ਨਾਲ ਸਾਰਾ ਦਰਖਤ ਹੀ ਵੱਢ ਦਿੱਤਾ। ਪਰ ਇੱਕ ਗੱਲ ਹੈਗੀ ਆ, ਅਖੀਰ ਵਿੱਚ ਜੋ ਬਾਈ ਬਣ ਕੇ ਤਿਆਰ ਹੋਇਆ ਨਾ, ਉਹ ਵੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਬਾਈ ਸ਼ਰਤ ਇਹ ਆ ਕਿ ਵੀਡੀਓ ਪੂਰੀ ਦੇਖਿਓ, ਫਿਰ ਬਾਈ ਮਜ਼ਾ ਆਉਣਾ ਤੁਹਾਨੂੰ ਵੀਡੀਓ ਵੇਖਣ ਦਾ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਚੈਨਲ ਦੀ ਹਰ ਕੋਈ ਨਵੀਂ ਵੀਡੀਓ ਤੁਹਾਡੇ ਸਾਹਮਣੇ ਆਵੇ। ਸੋ ਬਾਈ ਵੀਡੀਓ ਦੇਖੋ, ਕਿਆ ਬਾਤ ਹੈ ਨਾ, ਇਸ ਬੰਦੇ ਦੇ ਯਾਰ ਵਿੱਚ ਕੋਈ ਗੱਲ ਤਾਂ ਹੈ। ਓਹੋ, ਕਿਆ ਬਾਤ ਹੈ ਯਾਰ, ਹੈਂ। ਵਾਕਈ ਬਈ ਯਾਰ, ਹੈ ਨਾ, ਇਸ ਬੰਦੇ ਨੇ ਦੇਖੋ ਬਈ, ਹੈ ਨਾ, ਦਰਖਤ ਤੋਂ ਕੋਈ ਵੱਡੀ ਜ਼ਿਆਦਾ ਸਮਾਨ ਵੀ ਇਸ ਬੰਦੇ ਕੋਲ ਨਹੀਂ ਹੈਗਾ ਕਿ ਸਿਰਫ ਕਟਰ ਆ ਨਾ। ਤੋ ਕਿਆ ਬਾਤ ਹੈ ਯਾਰ, ਪਾਲਿਸ਼ ਦੇਖੋ ਬਾਈ ਕਿੰਨੀ ਘੈਂਟ ਕੀਤੀ ਆ ਉਹ। ਸੋ ਬਈ ਇਹ ਵੀਡੀਓ ਕੋਈ ਐਡਿਟ ਕੀਤੀ ਵੀਡੀਓ ਨਹੀਂ ਹੈ, ਬਿਲਕੁਲ ਨਾਰਮਲ ਵੀਡੀਓ ਚੱਲਣ ਡਈ ਆ। ਸੋ ਬਾਕੀ ਸੋ ਦੋਸਤੋ, ਵੀਡੀਓ ਜੇ ਚੰਗੀ ਲੱਗੇ ਤਾਂ ਯਾਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹਰ ਕੋਈ ਇਹ ਵੀਡੀਓ ਦੇਖ ਸਕੇ, ਹੈ ਨਾ। ਅੱਗੇ ਵੀ ਲੋਕਾਂ ਨਾਲ ਇਹ ਵੀਡੀਓ ਸਾਂਝੀ ਕਰਿਆ ਕਰੋ, ਚੰਗੀ ਵੀਡੀਓ ਆ ਬਾਈ। ਕਿਆ ਬਾਤ ਹੈ ਯਾਰ, ਮੇਰੇ ਵੱਲੋਂ ਇਹ ਵਾਕਈ ਯਾਰ ਇਸ ਬੰਦੇ ਨੂੰ ਦਿਲੋਂ ਸਲੂਟ ਆ। ਸੋ ਮਿਹਰਬਾਨੀ ਬਾਈ, ਮਿਲਦੇ ਆ ਨਵੀਂ ਵੀਡੀਓ ਨਾਲ, ਰੱਬ ਰਾਖਾ।